ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਸ ਗੱਲ ਦੀ ਖੁਸ਼ੀ ਆ ਕਿ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਛੇ ਸੌ ਉਣੰਜਾਵਾਂ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ। ਸੋ ਉਸੇ ਭਾਵਨਾ ਤਹਿਤ ਨਗਰ ਘੁਡਾਣੀ ਕਲਾਂ ਦੇ ਵਿੱਚ ਵੀ ਪਰਸੋਂ ਰੋਜ਼ ਤੋਂ ਅਖੰਡ ਪਾਠ ਆਰੰਭ ਸਨ, ਜਿਨ੍ਹਾਂ ਦੇ ਕੱਲ ਨਗਰ ਕੀਰਤਨ ਸਜਾਏ ਗਏ। ਸੋ ਅੱਜ ਅਖੰਡ ਪਾਠਾਂ ਦੇ ਭੋਗ ਪਾਏ ਗਏ ਜੀ। ਸੋ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਿਹੜੀ ਬਾਣੀ ਆ, ਉਹ ਸਾਨੂੰ ਇਹੀ ਪ੍ਰੇਰਨਾ ਦਿੰਦੀ ਆ ਵੀ ਮਿਲਵਰਤਨ ਤੇ ਭਾਈਚਾਰਕ ਸਾਂਝ ਉਹ ਬਣੀ ਰਹੇ। ਇਸ ਦੇ ਨਾਲ ਨਾਲ ਜਿਹੜੀਆਂ ਅੱਜ ਵਿਸ਼ਵ ਦੇ ਵਿੱਚ, ਦੁਨੀਆ ਦੇ ਵਿੱਚ ਘਾਤਕ ਗੈਸਾਂ ਨੇ, ਜਿਨ੍ਹਾਂ ਨੇ ਲੋਕਾਂ ਦਾ ਜਿਉਣਾ ਦੁੱਭਰ ਕੀਤਾ ਹੋਇਆ, ਉਹਨਾਂ ਗੈਸਾਂ ਨੂੰ ਖਤਮ ਕਰਨ ਲਈ ਨਗਰ ਘੁਡਾਣੀ ਕਲਾਂ ਦੇ ਵਿੱਚ ਗੁਰੂ ਘਰ ਦੇ ਵਜ਼ੀਰ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਜ਼ਬਾ ਕੁਝ ਕਰ ਦਿਖਾਉਣ ਦੀ ਟੀਮ ਇੱਕ ਗਠਨ ਕੀਤਾ ਸੀ ਪਿਛਲੇ ਕਈ ਸਾਲਾਂ ਤੋਂ। ਇਸ ਟੀਮ ਦਾ ਕਾਰਜ ਕੀ ਆ? ਪਿੰਡ ਦੇ ਵਿੱਚ ਬੂਟੇ ਵੰਡਣੇ ਤੇ ਧਾਰਮਿਕ ਸਥਾਨਾਂ ਤੇ ਤੇ ਸਾਂਝੀਆਂ ਥਾਵਾਂ ਤੇ ਬੂਟੇ ਟੀਮ ਵੱਲੋਂ ਪਿਛਲੇ ਕਈ ਸਾਲਾਂ ਤੋਂ ਲਾਏ ਜਾਂਦੇ ਨੇ। ਬੂਟੇ ਜਿਹੜੇ ਲਾਏ ਨੇ ਅਸੀਂ, ਸਾਡੀ ਟੀਮ ਨੇ, ਉਹ ਅੱਜ ਬਹੁਤੇ ਦਰਖਤਾਂ ਦਾ ਰੂਪ ਧਾਰ ਚੁੱਕੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਡੀ ਟੀਮ ਵੱਲੋਂ ਗੁਰਪੁਰਬ ਨੂੰ ਮੁੱਖ ਰੱਖਦਿਆਂ ਹੋਇਆ ਫਲਦਾਰ ਬੂਟੇ ਨੇ, ਇਹ ਫਲਦਾਰ ਬੂਟੇ ਵੱਡੇ ਹੋ ਕੇ ਫਲ ਵੀ ਦੇਣਗੇ ਅਤੇ ਛਾਂ ਵੀ ਦੇਣਗੇ, ਵਾਤਾਵਰਨ ਸਾਫ਼ ਵੀ ਕਰਨਗੇ, ਆਕਸੀਜਨ ਵੀ ਦੇਣਗੇ। ਸੋ ਸਾਡੀ ਟੀਮ ਕਈ ਸਾਲਾਂ ਤੋਂ ਬੂਟੇ ਤੇ ਆਲ੍ਹਣੇ ਪੰਛੀਆਂ ਦੇ ਅਤੇ ਵਾਤਾਵਰਨ ਦੇ ਸੰਬੰਧ ਵਿੱਚ ਦਸ ਸਾਲਾਂ ਤੋਂ ਕਾਰਜ ਕਰ ਰਹੀ ਹੈ ਤੇ ਲਗਾਤਾਰ ਇਦਾਂ ਹੀ ਕਾਰਜ ਕਰਦੀ ਰਹੇਗੀ। ਤੇ ਮੈਨੂੰ ਆਸ ਹੈ ਜਿਹੜੇ ਬੂਟੇ ਗੁਰਪੁਰਬ ਦੇ ਨੂੰ ਮੁੱਖ ਰੱਖ ਕੇ ਜਿਹੜੀ ਸੰਗਤ ਲੈ ਕੇ ਜਾਵੇਗੀ, ਉਹ ਜ਼ਰੂਰ ਇਹਦੀ ਦੇਖਭਾਲ ਕਰੇਗੀ।